ਇੱਕ ਬੇਨਤੀ ਕਰਨੀ ਆ ਸਾਰੀ ਸੰਗਤ ਦੇ ਲਈ ਤੁਹਾਡੇ ਇਸ ਇਲਾਕੇ ਦਾ ਬਹੁਤ ਵਧੀਆ ਕਬੱਡੀ ਖਿਡਾਰੀ ਜੱਗਾ ਅਲਗੋ ਕੋਠੀ ਵਾਲਾ ਜਿਹੜਾ ਨੌਜਨ ਪਿਛਲੇ ਕੁਝ ਕ ਸਮੇਂ ਤੋਂ ਬਹੁਤ ਬਿਮਾਰ ਚੱਲ ਰਿਹਾ ਮੇਰੇ ਵੀਰੋ ਉਹਦੇ ਕਿਡਨੀਆਂ ਦੇ ਵਿੱਚ ਪ੍ਰੋਬਲਮ ਆਈ ਹੈ ਸੋ ਉਹ ਜੇਰੇ ਇਲਾਜ ਹੈ ਆਪਾਂ ਸਾਰਿਆਂ ਨੇ ਦਿਲ ਦੇ ਵਿੱਚ ਅਰਦਾਸ ਵੀ ਕਰਨੀ ਹੈ ਵੀਓ ਸਾਡਾ ਭਰਾ ਜਲਦੀ ਠੀਕ ਹੋ ਕੇ ਕਿਉਂਕਿ ਮੇਰੇ ਵੀਰੋ ਉਸ ਨੌਜਰ ਨੇ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਦੇ ਲਈ ਬਹੁਤ ਦੁੱਖ ਚੱਲੇ ਐ ਮੈਂ ਅਕਸਰ ਦੇ ਲਈ ਬਹੁਤ ਦੁੱਖ ਚੱਲੇ ਐ ਮੈਂ ਅਕਸਰ ਬੋਲਦਾ ਉਹਨਾਂ ਵੀ 6500 ਰੁਪਿਆ ਮਹੀਨੇ ਤੇ ਉਹ ਪਟੌਲ ਪੰਪ ਤੇ ਕੰਮ ਕਰਦਾ ਰਿਹਾ ਔਰ ਹੁਣ ਤੇ ਵਿਚਾਰੇ ਦੇ ਜਿਵੇਂ ਕਹਿੰਦੇ ਨੇ ਵੀ ਦਿਨ ਜੇ ਸਿੱਤੇ ਹੋਏ ਸੀਗੇ ਪਰ ਮੇਰੇ ਵੀਰੋ ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਹੁੰਦਾ ਉਵੇਂ ਹੀ ਹੁੰਦਾ ਸੋ ਸੰਗਤ ਦੀ ਅਰਦਾਸ ਜਿੱਥੇ ਕਹਿੰਦੇ ਦਵਾਈ ਨਾ ਨਾ ਕੰਮ ਆਵੇ ਤੇ ਉੱਥੇ ਮੇਰੇ ਵੀਰੋ ਦੁਆ ਕੰਮ ਆਉਂਦੀ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਮਨ ਦੇ ਵਿੱਚ ਜੱਗੇ ਅਲਗੋ ਦੇ ਲਈ ਅਰਦਾਸ ਵੀ ਕਰਨੀ ਹੈ ਇੱਕ ਚੜ੍ਹਦੀ ਕਲਾ ਦੇ ਨਾਲ ਜਕਾਰਾ ਲਾਇਓ ਬੋਲੇ ਈ ਸੋ ਨਿਹਾਲ ਸਤਿ ਸ਼੍ਰੀ ਅਕਾਲ ਗੁਰੂ ਮਹਾਰਾਜ ਮਿਹਰ ਪਰਿਆ ਹੱਥ ਰੱਖਣ ਤਾਂ ਤਾਂ ਬਾਬਾ ਬੁੱਢਾ ਸਾਹਿਬ ਜੀ ਉਹ ਜਲਦੀ ਠੀਕ ਹੋ ਕੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਵੇਗਾ ਲੈ ਵੀ ਜੱਗਿਆ ਜੇ ਸੁਣਦਾ ਹੌਸਲਾ ਨਾ ਹਾਰੀ ਨੌਜਵਾਨਾ ਗੁਰੂ ਮਹਾਰਾਜ ਮਿਹਰ ਕਰੂਗਾ ਆ ਸੰਗਤ ਤੇਰੇ ਨਾਲ ਹੈ ਆ ਅਖਾੜਾ ਪਾਸ਼ਾ ਦਾ ਅਸ਼ੀਰਵਾਦ ਤੇਰੇ ਨਾਲ ਆ ਸੋਣਿਆ ਜਉਂਦਾ ਬਸਦਾ ਰਹਿ ਸਾਡੀਆਂ ਦੁਆਵਾਂ ਤੇਰੇ ਨਾਲ ਨੇ ਜੱਗੇ ਹਲੂ